ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਮੈਂ ਅੱਜ ਤੁਹਾਨੂੰ ਦਿਖਾਉਣਾ ਆ ਆਪਣਾ ਸਕਿੱਲ। ਕਿਹੜਾ ਸਕਿੱਲ? ਸਬਜ਼ੀ ਬਣਾਉਣ ਦਾ, ਪਰ ਪਹਿਲਾਂ ਚੋਪਿੰਗ ਕਰਨ ਦਾ, ਸਬਜ਼ੀ ਕੱਟਣ ਦਾ। ਸਵੇਰੇ ਬਣਾਵਾਂਗੇ ਪਾਲਕ। ਬੰਦੇ ਨੂੰ ਸਾਰੇ ਕੰਮ ਆਉਣੇ ਚਾਹੀਦੇ ਆ। ਐਕਚੁਅਲੀ ਨਿਆਣੇ ਕਹਿੰਦੇ ਪਾਲਕ ਖਾਣੀ ਆ, ਮੈਂ ਕਿਹਾ ਚਲੋ ਸਵੇਰੇ ਆਪਾਂ ਪਾਲਕ ਲੈ ਲਈ ਸੀ। ਸਾਡੇ ਇੱਥੇ ਨਾ ਇੱਕ ਸਬਜ਼ੀ ਦੇਣ ਆਉਂਦੇ ਆ ਇੱਕ ਸਰ, ਤੇ ਉਹ ਘਰ ਹੀ ਜਿੱਦਾਂ ਸਾਰਾ ਕੁਝ ਉਗਾਇਆ, ਘਰ ਹੀ ਉਹਨਾਂ ਨੇ ਲਗਾਇਆ ਸਾਰਾ ਕੁਝ, ਪਾਲਕ, ਮੇਥੀ, ਧਨੀਆ, ਮੂਲੀਆਂ, ਹਨਾ। ਤੇ ਉਹਨਾਂ ਦਾ ਸਾਰਾ ਕੁਝ ਆਰਗੈਨਿਕ ਨੈਚੁਰਲ ਹੁੰਦਾ ਹੈ। ਤੇ ਚੀਜ਼ ਜਦੋਂ ਬਣਦੀ ਹੈ ਨਾ ਸਬਜ਼ੀ, ਤੇ ਉਹ ਖਾ ਕੇ ਹੀ ਪਤਾ ਲੱਗਦਾ ਹੈ ਆਪਾਂ ਨੂੰ। ਤੇ ਆਪਾਂ ਉਹਨਾਂ ਤੋਂ ਹੀ ਲੈਂਦੇ ਹੁੰਦੇ ਆ ਸਬਜ਼ੀ। ਤੇ ਦੇਖਿਆ ਪਾਲਕ ਹੋ ਗਈ ਨਾ। ਤੇ ਹੁਣ ਇੱਦਾਂ ਮੈਂ ਤੁਹਾਨੂੰ ਇੱਕ ਹੋਰ ਕਰਕੇ ਦੱਸਦਾ। ਇਹਨੂੰ ਇੱਧਰ ਰੱਖੋ। ਤੇ ਅਗਰ ਤੁਹਾਨੂੰ ਪਿੱਛੇ ਆਵਾਜ਼ ਸੁਣ ਰਹੀ ਆ ਢੋਲ ਦੀ, ਤੇ ਸਾਡੇ ਗੁਆਂਢ ਦੇ ਵਿੱਚ ਮੈਰਿਜ ਆ, ਤੇ ਉਹ ਵਾਲੇ ਢੋਲ ਦੀ ਆਵਾਜ਼ ਆ, ਠੀਕ ਆ। ਪਤਾ ਨਹੀਂ ਕਿਹੜਾ ਬੰਦਾ ਟੰਗ ਆਉਣ ਲੱਗਾ ਹੁਣ। ਚੋਪਿੰਗ ਕਰ ਲੈਂਦੇ ਆ ਥੋੜੀ ਬਹੁਤ, ਥੋੜੀ ਬਹੁਤ ਕੁਕਿੰਗ ਵੀ ਕਰ ਲਈਦੀ ਆ, ਪਰ ਉਹਨੂੰ ਜਿੰਨੀ ਨਹੀਂ ਮੈਂ ਕਰ ਪਾਉਂਦਾ, ਉਹ ਜ਼ਿਆਦਾ ਟੇਸਟੀ ਬਣਾਉਂਦੀ ਹੈ ਚੀਜ਼ਾਂ। ਇੱਧਰ ਦੇਖੋ, ਇੱਧਰ ਮੇਥੀ ਹੋ ਰਹੀ ਆ। ਓਏ ਰੁਕ ਜਾ, ਰੁਕ ਜਾ, ਰੁਕ ਜਾ, ਪਹਿਲਾਂ ਵੀਡੀਓ ਬਣਾ ਲੈਂਦੇ ਮਾੜੀ ਜੀ, ਫਿਰ ਦਿੰਨਾ। ਹੈਲੋ ਕਰੋ ਇੱਧਰ ਦੇਖ ਕੇ, ਬੋਲੋ ਮੈਂ ਕੈਸਾ ਲੱਗ ਰਹਾ ਹੂੰ? ਉਹ ਟੈਂਗੇ ਟੈਂਗੇ ਕਰ ਦੋ, ਐਦਾਂ ਟੈਂਗੇ ਟੈਂਗੇ ਕਰ ਦੋ। ਅੱਛਾ ਦੋਸਤੋ, ਰੋਟੀ ਦਾ ਅੱਜ ਅਨੂ ਨੇ ਤਾਂ ਨਿੰਦੀ ਨੇ ਤਾਂ ਰੋਟੀ ਖਾਣੀ ਨਹੀਂ ਸੀਗੀ, ਤੇ ਰੂਬਲ ਨੂੰ ਪਾਸਤਾ ਬਣਾ ਦਿੱਤਾ ਸੀਗਾ, ਤੇ ਫਿਰ ਮੈਂ ਆਪਣੇ ਲਈ ਮੰਗਾ ਲਿਆ ਟਿਫਨ। ਹੁਣ ਮੈਂ ਤੁਹਾਨੂੰ ਟਿਫਨ ਦੀ ਅਨਬਾਕਸਿੰਗ ਕਰਕੇ ਦਿਖਾਉਂਦਾ ਹਾਂ। ਆ ਦੇਖੋ, ਰੂਬਲ ਵੀ ਕਹਿੰਦਾ ਮੈਨੂੰ ਦਿਖਾਓ ਕੀ ਹੈ ਇਹਦੇ ਵਿੱਚ। ਇਹਦੇ ਵਿੱਚ ਤਾਂ ਹੈਗਾ ਸੈਲਡ। ਸੈਲਡ ਵੀ ਕੀ ਕੀ ਆ? ਖੀਰਾ ਆ, ਮੂਲੀ ਆ, ਪਿਆਜ਼ ਆ, ਰੋਟੀ, ਚਾਵਲ, ਨਮਕੀਨ ਚਾਵਲ।
ਆਹ ਦੇਖੋ ਕੀ ਕਰਦਾ ਆ। ਚਾਵਲ ਦੇਖ ਕੇ ਖੁਸ਼ ਹੋ ਗਿਆ ਰੂਬਲ। ਇਹ ਹੋ ਗਏ ਚਾਵਲ।
ਮੇਰੇ?
ਹਾਂ, ਤੇਰੇ। ਲੈ ਲਓ ਸ਼ਿਮਲਾ ਮਿਰਚ, ਸ਼ਿਮਲਾ ਮਿਰਚ ਗਾਇਸ, ਸ਼ਿਮਲਾ ਮਿਰਚ ਯਾਰ, ਸ਼ਿਮਲਾ ਮਿਰਚ, ਸ਼ਿਮਲਾ ਮਿਰਚ ਯਾਨੀ ਕਿ ਮੈਨੂੰ ਵੈਸੇ ਪਸੰਦ ਆ, ਪਰ ਬਣੀ ਹੋਈ ਨਹੀਂ ਪਸੰਦ ਸਬਜ਼ੀ ਵਾਲੀ। ਹੈਂ? ਹਾਂ, ਦਾਲ ਹੈ ਮਸਰਾਂ ਮੂੰਗੀ ਦੀ, ਮੈਨੂੰ ਲੱਗਦਾ ਮੂੰਗੀ ਮਸਰਾਂ ਦੀ। ਤੇ ਇਹ ਆਪਣੀ ਹੈਗੀ ਘਰ ਦੀ ਚਟਣੀ। ਚਲੋ ਹੁਣ ਆਪਾਂ ਰੋਟੀ ਖਾ ਲਈਏ, ਫਿਰ ਮਿਲਦੇ ਹਾਂ। ਬਈ ਸਵੇਰੇ ਡਿਊਟੀ ਤੇ ਜਾਣ ਲਈ ਪੱਗ ਬੰਨ੍ਹਣੀ ਬਹੁਤ ਜ਼ਰੂਰੀ ਸੀਗੀ ਤੇ ਹੋ ਗਏ ਸ਼ੁਰੂ ਰਾਤ ਦੇ 10 ਵਜੇ ਤੇ ਪੱਗ ਦਾ ਕੰਮ ਨਿਬੇੜੀਏ ਪਹਿਲਾਂ ਤਾਂ। ਹੁਣ ਇਕੱਲੀ ਯੂਨੀਫਾਰਮ ਪ੍ਰੈਸ ਕਰਨ ਵਾਲੀ ਰਹਿ ਗਈ ਆ ਤੇ ਪੱਗ ਬੱਝ ਗਈ ਆ, ਇਹਨੂੰ ਤਾਂ ਇੱਕ ਲੋਗੋ ਸਹੀ ਕਰਨਾ ਆ, ਬਾਕੀ ਠੀਕ ਆ। ਬਾਜ ਰੂਬਲ ਨੇ ਗਵਾਤਾ ਸੀਗਾ, ਪਤਾ ਨਹੀਂ ਕਿੱਥੇ ਗੁੰਮ ਹੋ ਗਿਆ, ਉਹਨੇ ਸਿੱਟ ਸੁੱਟ ਦਿੱਤਾ ਕਿਤੇ, ਉਹ ਕੱਢ ਕੇ ਲੈ ਜਾਂਦਾ ਆਪਣੀ ਢੋਲਕ ਵਜਾਉਣ। ਤੇ ਹੁਣ ਇਹ ਆਪਣੇ ਦਾ ਕਰੋਸ਼ੀਆ ਸੀਗਾ ਆਪਣੇ ਉਹ ਬੁਣਨ ਲਈ, ਜਿਹੜੇ ਉੱਨ ਨਾਲ ਬੁਣਦੇ ਹੁੰਦੇ ਆ, ਹੁਣ ਉਹਦੇ ਨਾਲ ਕੀਤੀ ਹੈ ਸੈੱਟ ਥੋੜ੍ਹੀ ਜਿਹੀ। ਇੱਕ ਆਹ ਸੀਗਾ ਛੋਟਾ ਜਿਹਾ ਹੈਲਪਰ। ਅੱਜ ਮੈਂ ਜਲਦੀ ਉੱਠ ਗਿਆ, ਹੁਣ ਜਲਦੀ ਉੱਠਣਾ ਪਿਆ ਕਰਨਾ। ਰੂਬਲ ਹਜੇ ਤੱਕ ਵੈਸੇ ਸੁੱਤਾ ਆ ਤੇ ਜੂਸ ਵਗੈਰਾ ਪੀ ਲਿਆ, ਯੋਗਾ ਵੀ ਕਰ ਲਿਆ ਆ ਥੋੜ੍ਹਾ ਬਹੁਤ, ਐਂਡ ਫਰੂਟ ਕੱਟ ਕੇ ਰੱਖ ਲਵਾਂ ਰੂਬਲ ਲਈ। ਰੂਬਲ ਜਿੱਦਾਂ ਹੀ ਉੱਠਿਆ ਉਹਨੂੰ ਐਪਲ ਖਵਾ ਕੇ ਤੇ ਸ਼ੇਕ ਵਗੈਰਾ ਦੇ ਦੇਣਾ ਆ। ਤੇ ਅੱਜ ਕਿਉਂਕਿ ਆਫਿਸ ਦੇ ਵਿੱਚ ਕੰਮ ਬਹੁਤ ਜ਼ਿਆਦਾ ਤੇ ਲਾਸਟ ਡੇਜ਼ ਦੇ ਵਿੱਚ ਕੰਮ ਜ਼ਿਆਦਾ ਹੀ ਹੁੰਦਾ ਆ, ਕਿ ਜਦੋਂ ਮੰਥ the and ਹੁੰਦਾ ਨਾ, ਥੋੜ੍ਹਾ ਜਿਹਾ ਕੰਮ ਜ਼ਿਆਦਾ ਹੁੰਦਾ ਆ, ਸਭ ਕੁਝ ਮੇਨਟੇਨ ਕਰਕੇ ਰੱਖਣਾ ਹੁੰਦਾ ਆ। ਤੇ ਸੈਕਿੰਡ ਥਿੰਗ is, ਸਵੇਰੇ ਉੱਠ ਕੇ ਤੁਸੀਂ ਵੀ ਅਗਰ ਟਾਈਮ ਲੱਗਦਾ ਤੇ ਯੋਗਾ ਕਰਿਆ ਕਰੋ। ਤੇ ਕਿਸੇ ਦਿਨ ਮੈਂ ਤੁਹਾਨੂੰ ਯੋਗੇ ਦੀਆਂ ਜਿਹੜੀਆਂ ਬੇਸਿਕ ਆਸਣ ਔਰ ਪ੍ਰਾਣਾਯਾਮ ਹੈਗੇ ਆ, ਉਹ ਮੈਂ ਤੁਹਾਨੂੰ ਜ਼ਰੂਰ ਸ਼ੋਅ ਕਰੂੰਗਾ ਨਾ, ਕਿਉਂਕਿ ਇਹ ਇੱਕ ਬੇਸਿਕ ਚੀਜ਼ ਆ ਆਪਣੀ ਬੋਡੀ ਦੇ ਲਈ। ਸਵੇਰੇ ਉੱਠ ਕੇ ਫਰੂਟ ਸੈਲਡ ਜ਼ਰੂਰ ਖਾਇਆ ਕਰੋ।
ਇਹ ਬੋਡੀ ਨੂੰ ਐਲਕਲਾਈਨ ਰੱਖਦੇ ਆ। ਐਲਕਲਾਈਨ ਮਤਲਬ ਬੋਡੀ ਨੂੰ ਅੰਦਰੋਂ ਸਾਫ਼ ਰੱਖਦੇ ਆ। ਲਓ ਜੀ, ਰੂਬਲ ਲਈ ਐਪਲ ਕੱਟ ਹੋ ਗਿਆ, ਕਿਉਂਕਿ ਉਹ ਵੈਸੇ ਤਾਂ ਮੈਂ ਛਿਲਕਾ ਦੇ ਨਾਲ ਹੀ ਖਾਣਾ ਪ੍ਰੈਫਰ ਕਰਦਾ, ਪਰ ਉਹ ਖਾਂਦਾ ਨਹੀਂ ਆ, ਫਿਰ ਉਹ ਫਿਲਟਰ ਕਰ ਦਿੰਦਾ ਆ ਮੂੰਹ ਦੇ ਵਿੱਚੋਂ ਐਪਲ ਖਾ ਲੈਂਦਾ ਤੇ ਛਿਲਕਾ ਬਿਲਕੁਲ ਫਿਲਟਰ ਕਰਕੇ ਬਾਹਰ ਕੱਢ ਦਿੰਦਾ ਆ। ਤਾਂ ਕਰਕੇ ਮੈਂ ਲਈ ਉਹ ਕਰ ਦਿੱਤਾ।
Let's write a new story, leave the old behind.
ਜਿਹੜਾ ਨਿਊਟ੍ਰੀਸ਼ਨ ਅਮਰੂਦ ਦੇ ਵਿੱਚ ਆ ਨਾ, ਉਹ ਐਪਲ 'ਚ ਵੀ ਨਹੀਂ ਹੈਗਾ। ਅਮਰੂਦ ਨੂੰ ਪਤਾ ਨਹੀਂ ਲੋਕ ਕਿਉਂ ਅੰਡਰਰੇਟ ਰੱਖਦੇ ਆ, ਪਰ ਇਹਦੇ ਵਿੱਚ ਨਿਊਟ੍ਰੀਸ਼ਨ ਐਪਲ ਨਾਲੋਂ ਵੱਧ ਹੈ। ਫਾਈਬਰ ਇਹਦੇ ਵਿੱਚ ਬਹੁਤ ਜ਼ਿਆਦਾ, ਕਿਸੇ ਨੂੰ ਵੀ ਕਨਸਟੀਪੇਸ਼ਨ ਦੀ ਉਹ ਨਹੀਂ ਹੁੰਦੀ, ਕਨਸਟੀਪੇਸ਼ਨ ਨਹੀਂ ਹੁੰਦੀ ਇਹਦੇ ਨਾਲ। ਐਪਲ ਨਾਲੋਂ ਬਹੁਤ ਜ਼ਿਆਦਾ ਵਿਟਾਮਿਨ ਸੀ ਜ਼ਿਆਦਾ ਇਹਦੇ ਵਿੱਚ। ਅਗਰ ਬਾਡੀ 'ਚ ਆਇਰਨ ਐਬਜ਼ੌਰਬ ਨਹੀਂ ਹੁੰਦਾ ਤਾਂ ਵਿਟਾਮਿਨ ਸੀ ਚਾਹੀਦਾ ਹੁੰਦਾ, ਤੇ ਵਿਟਾਮਿਨ ਸੀ ਇਹਦੇ ਵਿੱਚ ਹੁੰਦਾ, ਆਇਰਨ ਵੀ ਇਹਦੇ ਵਿੱਚ ਹੁੰਦਾ ਨਾ। ਜਦੋਂ ਵਿਟਾਮਿਨ ਸੀ ਪਲੱਸ ਆਇਰਨ ਇਕੱਠੇ ਜਾਂਦੇ ਆ ਤੇ ਆਇਰਨ ਐਬਜ਼ੌਰਬ ਹੁੰਦਾ ਤਾਂ ਖੂਨ ਵਧੀਆ ਬਣਦਾ ਬਾਡੀ ਦੇ ਵਿੱਚ। ਅੱਜ ਥੋੜਾ ਜਿਹਾ ਹੈਲਥ ਰਿਲੇਟਡ ਵਲੌਗ ਬਣ ਰਿਹਾ ਨਾ। ਸਾਡੇ ਇੱਥੇ ਬਾਗ ਹੈ, ਮੈਂ ਉੱਥੋਂ ਲੈ ਕੇ ਆਇਆ ਅਮਰੂਦ, ਇਹ ਬਹੁਤ ਟੇਸਟੀ ਆ। ਔਰ ਜਿਹੜੇ ਵੱਡੇ ਵੱਡੇ ਹੁੰਦੇ ਨਾ ਹਾਈਬ੍ਰਿਡ, ਉਹ ਨਹੀਂ ਖਾਣੇ, ਉਹ GMO ਹੁੰਦੇ ਆ। GMO ਮਤਲਬ ਜੈਨੇਟਿਕਲੀ ਮੋਡੀਫਾਈਡ, ਉਹਨਾਂ ਦੇ ਵਿੱਚ ਕੋਈ ਨਾ ਕੋਈ ਛੇੜਛਾੜ ਕੀਤੀ ਹੁੰਦੀ ਆ ਉਹ ਉਹਨਾਂ ਦੀ ਪੈਦਾਵਾਰ ਵਧਾਉਣ ਲਈ, ਤਾਂ ਕਿ ਇੱਕ ਬੂਟੇ ਨੂੰ ਜ਼ਿਆਦਾ ਤੋਂ ਜ਼ਿਆਦਾ ਫਰੂਟ ਲੱਗ ਸਕੇ। ਜਿਹੜੀ ਇੱਕ ਨੈਚੁਰਲ ਚੀਜ਼ ਆ, ਜਿਹੜਾ ਤੁਹਾਨੂੰ ਉਹਨੇ ਬੋਡੀ 'ਚ ਆਪਣੇ ਆਪ ਹੀ ਅਬਜ਼ੌਰਬ ਹੋਣਾ ਆ, ਉਹਦਾ ਨਿਊਟ੍ਰੀਸ਼ਨ ਆਪਣੇ ਆਪ ਬੋਡੀ ਨੂੰ ਲੱਗੂਗਾ, ਕਿਉਂਕਿ ਉਹ ਨੈਚੁਰਲ ਆ। ਜਿਹਦੇ ਵਿੱਚ ਕੋਈ ਵੀ ਚੀਜ਼ ਛੇੜਛਾੜ ਕੀਤੀ ਹੈ ਨਾ, ਉਹ ਕਦੀ ਨਹੀਂ ਜਾਣਾ। ਉਹ ਐਡੇ ਐਡੇ ਦਿਖਾ ਦਿੰਦੇ ਆ, ਲੈਂਦੇ ਵੀ ਆ, ਪਰ ਉਹਦਾ ਕੋਈ ਫਾਇਦਾ ਨਹੀਂ, ਉਲਟਾ ਬੋਡੀ ਨੂੰ ਨੁਕਸਾਨ ਹੀ ਕਰੂਗਾ। ਇੱਦਾਂ ਹੀ ਕਕੰਬਰ, ਖੀਰੇ ਹੋ ਗਏ। ਖੀਰੇ ਲੋਕ ਏਅਰਟੈਲ ਦੇ ਅੱਜ ਕੱਲ੍ਹ ਆ ਗਏ ਆ, ਉਹਨਾਂ ਦਾ ਕੋਈ ਫਾਇਦਾ ਨਹੀਂ। ਜਿਹੜੇ ਦੇਸੀ ਖੀਰੇ ਹੁੰਦੇ ਨਾ, ਜਿਹੜੇ ਤੁਸੀਂ ਦੇਖੇ ਹੋਣੇ ਬਾਜ਼ਾਰ ਦੇ ਵਿੱਚ ਮਿਲਦੇ ਆ, ਕੁਛ ਪੀਲੇ ਕਲਰ ਦੇ, ਬਰਾਊਨ ਕਲਰ ਦੇ, ਹਨਾ, ਉਹ ਦੇਸੀ ਖੀਰੇ ਹੁੰਦੇ ਆ। ਉਹ ਖਾ ਕੇ ਦੇਖਿਓ, ਤੁਹਾਨੂੰ ਟੇਸਟ ਦਾ ਪਤਾ ਲੱਗੂਗਾ, ਉਹ ਬਿਲਕੁਲ ਨੈਚੁਰਲ ਆ। ਜਿਹੜੇ ਵੈਸੇ ਗ੍ਰੀਨ ਹੁੰਦੇ ਆ, ਦੇਸੀ ਜਿਹਨੂੰ ਕਹਿੰਦੇ, ਉਹ ਵੀ ਥੋੜੇ ਹਾਈਬ੍ਰਿਡ ਆ, ਪਰ ਚਲੋ ਏਅਰਟੈਲ ਵਾਲਿਆਂ ਨਾਲੋਂ ਤਾਂ ਵਧੀਆ ਹੀ ਆ। ਆਹ ਦੇਖੋ ਕੀ ਲਿਖਿਆ ਹੈ, ਨੌਨ GMO, ਮਤਲਬ ਕਿ ਨੌਨ ਜੈਨੇਟਿਕਲੀ ਮੋਡੀਫਾਈਡ। ਇਹਦੇ ਵਿੱਚ ਕੋਈ ਛੇੜਛਾੜ ਨਹੀਂ ਹੋਈ ਹੋਈ। ਇਹ ਸਪਿਰੂਲੀਨਾ ਪਾਊਡਰ ਆ, ਸੁਪਰ ਫੂਡ ਆ, ਮਾਈਕਰੋ ਸੁਪਰ ਫੂਡ। ਇਹਦੇ ਬਾਰੇ ਨੈਟ ਤੇ ਜ਼ਰੂਰ ਸਰਚ ਕਰਿਓ ਕਿ ਇਹ ਕੀ ਚੀਜ਼ ਆ। MP ਜਿਹੜਾ MP state ਆ ਨਾ, ਮੱਧ ਪ੍ਰਦੇਸ਼, ਉੱਥੇ ਹਜੇ ਵੀ ਲੋਕ ਆਰਗੈਨਿਕ ਵੀਟ ਹੀ ਯੂਜ਼ ਕਰਦੇ ਆ।
ਜਿਹੜੀ ਨੈਚੁਰਲ ਹੈ। ਉੱਥੇ ਸਰਕਾਰ ਵੀ GMO food ਨੂੰ ਬੈਨ ਕੀਤਾ ਹੋਇਆ ਉੱਥੇ ਗਵਰਨਮੈਂਟ ਨੇ। ਆਪਣੇ ਪੰਜਾਬ 'ਚ ਚੱਲਦਾ ਨੋਨ GMO food ਹੀ ਖਾਣਾ ਚਾਹੀਦਾ। ਕਈ ਵਾਰੀ ਅਸੀਂ ਪੈਕਟ ਲੈਣ ਜਾਂਦੇ ਹਾਂ ਨਾ ਬਾਜ਼ਾਰੋਂ, ਕੋਈ ਚੀਜ਼ ਮੰਗਵਾਉਂਦੇ ਜਾਂ ਆਨਲਾਈਨ, ਉੱਤੇ ਲਿਖਿਆ ਹੁੰਦਾ ਇਹ ਨੋਨ GMO ਆ ਤੇ ਇਹ GMO ਆ। ਦੇਖੋ, ਮੇਰੇ ਕੋਲ ਇੱਕ ਪੈਕਟ ਆ, ਮੈਂ ਤੁਹਾਨੂੰ ਦਿਖਾਉਂਦਾ। ਇਸ ਤਰ੍ਹਾਂ ਜਿਹੜੀ ਵੀ ਆਪਾਂ ਬਾਜ਼ਾਰ ਦੇ ਵਿੱਚੋਂ ਚੀਜ਼ ਲੈਂਦੇ ਆ, ਉਹਨੂੰ ਦੇਖਿਆ ਕਰੋ, ਉਹਦੀ ਪੈਕੇਜਿੰਗ ਤੇ ਲਿਖਿਆ ਹੁੰਦਾ ਹੈ ਕਿ ਨੋਨ GMO ਆ ਕਿ GMO। ਜਿਹੜੀ ਚੀਜ਼ ਟੀਕੇ ਨਾਲ, ਇੰਜੈਕਸ਼ਨ ਨਾਲ ਤਿਆਰ ਹੋਈ ਆ, ਉਹ ਆਪਣੇ ਲਈ ਕਿਵੇਂ ਵਧੀਆ ਹੋ ਸਕਦੀ ਹੈ ਨਾ?
ਇਹਨੂੰ ਬਿਠਾਓ।
ਉਹ ਤੈਨੂੰ ਸੁਣਿਆ ਨਹੀਂ? ਇੱਧਰ ਆ।
ਜਲਦੀ ਆ ਜਾ, ਜਲਦੀ।
ਮੈਨੂੰ ਹੀ ਦੇ ਦੇ ਇਹਦਾ, ਮੈਂ ਹੀ ਖਾ ਲੈਣਾ। ਆ ਦੇਖ, ਆ ਦੇਖ, ਮੈਂ ਲੱਗਾ ਖਾਣ।
ਜਲਦੀ ਆ, ਜਲਦੀ। ਤੇ ਆ ਵੀ ਸਾਰੇ ਲੈ ਲਓ, ਕੋਈ ਨਹੀਂ, ਇਹਨੇ ਨਹੀਂ ਖਾਣਾ। ਤੂੰ ਆ ਨਾ ਜਲਦੀ ਫੇਰ।
ਬਹੁਤ ਸਵਾਦ ਬਣੀ ਆ।
ਤੂੰ ਜਲਦੀ ਆ ਲੈ, ਦੇ ਫੋਨ ਦੇਖੇ। ਇੱਧਰ ਆ, ਜਲਦੀ ਆ, ਜਲਦੀ।
ਕੀ ਖਾਣਾ? ਪੋਟੈਟੋ। ਅੱਛਾ,
ਮਟਰੀ ਬਹੁਤ ਟੇਸਟੀ ਹੈ ਅੱਜ।
ਇਹ ਪਹਿਲਾਂ ਆਹ ਖਿਲਾ ਦੇ, ਆ ਵਧੀਆ ਆ। Rubal रह लिया था हैं? रह लिया? क्या ले गए थे? चिप्स ले गए थे? कौन से? सारे खा लिए? पापा के लिए कौन सा रखा? पापा के लिए रखा नहीं रखा? खा लिए सारे, सारे खा लिए ना?
मैं गंदा हो गया थे वो।
क्या गंदा हो गया था?
चॉकलेट।
मेरे लिए नहीं रखा ना?
बुझान वो।
फिर
अभी
झूठ बोल रहा है, झूठ बोल रहा है ना? मेरे लिए रखा नहीं, बहाने बना रहा है ना? नहीं रखा ना मेरे लिए?
नहीं।
कोई बात नहीं, अब मैं लेके नहीं दूंगा फिर, मेरे लिए रखा नहीं।
ਲਓ ਜੀ, ਆਫਿਸ ਤੋਂ ਆ ਗਏ ਹਾਂ ਘਰ। ਅੱਜ ਕਾਫੀ ਬਿਜ਼ੀ ਡੇ ਸੀਗਾ ਤੇ ਰੂਬਲ ਵੀ ਅੱਜ ਘਰ ਹੀ ਰਿਹਾ। ਅੱਜ ਇਹਨੇ ਕੁਝ ਖਾਸ ਨਹੀਂ ਖਾਧਾ, ਖਾਧਾ ਪਰ ਇੰਨਾ ਖਾਸ ਨਹੀਂ ਖਾਧਾ। ਚਲੋ ਦੇਖਦੇ ਹਾਂ ਫਿਰ ਵੀ 2-3 ਦਿਨ ਆਊਟਪੁੱਟ ਦੇਖਦੇ ਹਾਂ ਕਿ ਕੀ ਨਿਕਲਦੀ ਅਗਰ ਇਹਨੂੰ ਮੈਂ ਘਰ ਛੱਡ ਕੇ ਜਾਂਦਾ ਤਾਂ। ਜੇ ਖਾਣ ਲੱਗ ਗਿਆ ਤਾਂ ਵਧੀਆ ਨਾ, ਲੱਗ ਜੂਗਾ ਖਾਣ। ਤੇ ਹੁਣ ਜਿੰਮ ਦੀ ਤਿਆਰੀ ਆ, ਕੁਛ ਖਾ ਪੀ ਕੇ ਫਿਰ ਚੱਲਦੇ ਹਾਂ ਥੋੜ੍ਹੀ ਦੇਰ ਬਾਅਦ ਜਿੰਮ, ਜਦ ਤੱਕ ਰੂਬਲ ਦੀ ਮੰਮਾ ਆ ਜਾਂਦੀ ਆ। ਫਿਰ ਰੂਬਲ ਆਪਣੀ ਮੰਮਾ ਕੋਲ ਰਹਿ ਲੂਗਾ ਤੇ ਮੈਂ ਜਿੰਮ ਚਲਾ ਜਾਊਂਗਾ। ਤੇ ਰੂਬਲ ਆਪਣੀ ਮਸਤੀ ਕਰਨ ਲੱਗਾ ਆ। ਰੂਬਲ ਆਪਣੀ ਕਾਰ ਚਲਾਉਂਦਾ ਹੋਇਆ, ਇਹ ਬੜੀ ਤੇਜ਼ ਦੜਾਉਂਦਾ, ਇਹ ਜਹਾਜ਼ ਹੀ ਬਣਾ ਦਿੰਦਾ ਇਹਦਾ। ਲੈ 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 ਲੈ, ਓਏ ਓਏ, ਦੇਖ ਹੌਲੀ, ਧੀਰੇ ਪੁੱਤ, ਧੀਰੇ ਚਲਾਓ। ਲੈ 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 ਲੈ, ਚੱਕ ਸੀ ਓਏ। ਬਸ ਥੋੜੇ ਜਿਹੇ ਭਾਂਡੇ ਪਏ ਸੀਗੇ ਧੋਣ ਵਾਲੇ ਤੇ ਰੂਬਲ ਦੀ ਮੰਮਾ ਹੁਣ ਆਈ ਆ। ਬਸ ਥੋੜੇ ਜਿਹੇ ਸੀਗੇ, ਮੈਂ ਕਿਹਾ ਚੱਲ ਧੋ ਕੇ ਬਰਤਨ ਉਹਦੇ ਲਈ ਕੰਮ ਘੱਟ ਜੂਗਾ ਥੋੜਾ ਜਿਹਾ। ਸਬਜ਼ੀ ਆਪਣੇ ਕੋਲੇ ਬਣੀ ਪਈ ਆ ਪਾਲਕ ਦੀ, ਉਹੀ ਖਾਵਾਂਗੇ। ਦੇਖਦੇ ਆ ਨਾਲ ਰੋਟੀ ਖਾਣੀ ਆ ਕਿ ਚਾਵਲ ਖਾਣੇ ਆ। ਮੈਂ ਤਾਂ ਜਿੰਮ 'ਚ ਜਾਣਾ, ਬਾਕੀ ਦੇਖ ਲਾਂਗੇ ਕਿੱਦਾਂ ਦਾ ਮੂਡ ਹੋਇਆ। ਰੂਬਲ ਨੇ ਅੱਜ ਕੁਝ ਖਾਸ ਖਾਧਾ ਨਹੀਂ ਆ ਤੇ ਹੁਣ ਇਹਦੇ ਦੁਆਲੇ ਹੁੰਨੇ ਆ, ਦੇਖਦੇ ਆ ਕਰਦਾ ਕੀ ਆ ਇਹ। ਹੁਣ ਇਹਦੀ ਮੰਮਾ ਆ ਗਈ ਹੈ ਤੇ ਹੁਣ ਪੂਰੀਆਂ ਹਰਕਤਾਂ ਕਰਨ ਲੱਗਿਆ। ਹਾਂ, ਤੁਹਾਨੂੰ ਆਵਾਜ਼ ਸੁਣਦੀ ਹੋਣੀ ਆ। ਲੈ ਬਸ ਬਰਤਨ ਹੋ ਗਏ ਧੋ, ਇੱਕ ਦੋ ਰਹਿ ਗਏ ਆ। ਭਾਂਡੇ ਧੋਣ ਚ ਮੈਂ ਐਕਸਪਰਟ ਆ। ਓਏ ਆ ਲੱਗਾ ਸੀ ਇਹਨੂੰ, अभी चल रहा है, इसको छेड़ना मत, गिर जाएगा फिर वो गिर जाएगा, इसको छेड़ना मत। ਜਦੋਂ ਮੈਂ ਬੋਲਦਾ ਬਸ ਨਾਲ ਹੀ ਆ ਜਾਂਦਾ ਮੰਗਣ, ਕਹਿੰਦਾ ਮੈਨੂੰ ਦੇ ਦੇ। ਮੈਨੂੰ ਲੱਗਦਾ ਇੱਕ ਹੋਰ ਲੈ ਕੇ ਆਉਣੀ ਪੈਣੀ ਇਹਨੂੰ ਦੇਣ ਲਈ। ਓ ਮੋਬਾਈਲ ਡਿੱਗ ਜਾਣਾ, ਫੋਨ ਡਿੱਗ ਜਾਣਾ ਪੁੱਤ। ਹਜੇ ਰੁਕ ਜਾ, ਰੁਕ ਜਾ, 2 ਮਿੰਟ ਰੁਕ ਜਾ। ਆ ਇੱਥੇ ਆਇਆ ਮੇਰੇ ਕੋਲ, ਦੇਖ ਇਹਦੇ ਵਿੱਚ ਆ, ਇੱਥੇ ਆ ਕੇ ਦੇਖੋ। ਹਾਂ, ਮੰਨਦਾ ਨਹੀਂ। ਤੇ ਇੱਧਰ ਨਿੰਦੀ ਦਾ ਮਾਮੂ ਬਲੌਗ ਦੇਖਣ ਲੱਗਾ ਆ। ਇਹਨੂੰ ਵੀ ਹੁਣ ਬਲੌਗ ਦੀ ਆਦਤਾਂ ਪੈ ਗਈਆਂ, ਬਲੌਗ ਹੀ ਦੇਖਦਾ ਰਹਿੰਦਾ ਲੋਕਾਂ ਦੇ।
ਸੱਪਾਂ ਦੀਆਂ ਸ਼ੋਅ ਹੋਈ ਜਾਂਦੀਆਂ ਤੇ ਕੀ ਸੁੱਤੇ ਹੋਏ।
ਇਹਨਾਂ ਦੁਬਾਰਾ ਬੋਲੋ, ਦੁਬਾਰਾ ਬੋਲੋ। ਉਹ ਬੋਲਦਾ ਤੇ ਰੂਬਲ ਦੀ ਮੰਮੀ ਰੀਲਾਂ ਚਲਾਈ ਜਾਂਦੀ ਹੈ ਤੇ ਉਹ ਪਿੱਛੋਂ ਆਵਾਜ਼ ਉਹਦੀ ਬੰਦ ਹੋ ਜਾਂਦੀ ਹੈ ਰੂਬਲ ਦੀ, ਕੱਟ ਹੋ ਜਾਂਦੀ ਹੈ ਵਿੱਚ।
ਪੈ ਗਈ ਹੈ।
ਕੀ ਬਚ ਗਿਆ? ਉਹ ਗਿਰ ਗਿਆ ਫੋਨ ਹੁਣੀ ਇਹਦੇ ਵਿੱਚੋਂ। ਹਨਾ, ਵਧੀਆ ਵਾਲੀ ਲੈਣੀ ਪੈਣੀ ਆ। ਥੋੜਾ ਜਿਹਾ ਟਾਈਮ ਕੱਢ ਕੇ ਪਹੁੰਚੇ ਆ ਜਿਮ ਤੇ ਐਕਸਰਸਾਈਜ਼ ਚਲੋ ਜਿੰਨੀ ਵੀ ਸੀਗੀ ਲਾ ਲਈ ਥੋੜੀ ਬਹੁਤ। ਹਾਂਜੀ ਵੀ ਮਿੱਤਰੋ, ਜਿਮ ਤੋਂ ਵਾਪਸ ਆ ਗਿਆ। ਐਸੇ ਕੌਣ ਕਰਤਾ ਹੈ? ਸ਼ੇਕ ਸ਼ੁਕ ਪੀ ਕੇ, ਕੇਲੇ ਕੁਲੇ ਖਾ ਕੇ ਤੇ ਹੁਣ ਰੂਬਲ ਦੀ ਤਿਆਰੀ ਆ ਵੀ ਰੂਬਲ ਕੁਝ ਖਾ ਲਵੇ ਤੇ ਰੂਬਲ ਖਾਂਦਾ ਪਿਆ ਏ ਦਲੀਆ। ਰੂਬਲ, क्या खा रहे हो? Rubal, Rubal, क्या खਾ ਰਹੇ ਹੋ? ਬਤਾ ਦੋ ਪਹਿਲੇ, क्या ਖਾ ਰਹੇ ਹੋ? ਮੈਂ ਤੁਹਾਨੂੰ ਰੂਬਲ ਦੀਆਂ ਛੋਟੇ ਹੁੰਦੇ ਦੀਆਂ ਫੋਟੋਆਂ ਦਿਖਾਉਣਾ, ਦੇਖੋ। ਮੈਂ ਲੱਗਾ ਖਾਣ ਰੋਟੀ, ਪਾਲਕ, ਘਿਓ ਤੇ ਦੋ ਦੇਸੀ ਅੰਡੇ ਸੀਗੇ ਆਪਣੇ ਕੋਲੇ। ਤੇ ਰੋਟੀ ਅੱਜ ਮੈਂ ਤੁਹਾਨੂੰ ਦਿਖਾਲਦਾ, ਉਹਨਾਂ ਨੇ ਪਤਾ ਕਿਹੜੀ ਬਣਾਈ ਆ? ਇਹ ਵਾਲੀ। ਇਹ ਕਿਹੜੀ ਰੋਟੀ ਆ? ਮਿਲਟਸ ਵਾਲੀ। ਇਹਨੂੰ ਇਹ ਕਿਹੜੀ ਰੋਟੀ ਸੀਗੀ, ਜਵਾਰ ਵਾਲੀ ਜਾਂ ਕਿਹੜੀ ਵਾਲੀ? ਹਾਂ, ਇਹ ਮਿਕਸ ਆ, ਜਵਾਰ, ਰਾਗੀ, ਬਾਜਰਾ, ਦੋ ਤਿੰਨ ਮਿਲਟਸ ਪਾ ਕੇ ਫਿਰ ਉਹਨੇ ਬਣਾਈ ਆ। ਟਰਾਈ ਕਰਿਓ ਕਦੀ, ਬਹੁਤ ਟੇਸਟੀ ਲੱਗਦੀ ਆ। ਮੈਨੂੰ ਤਾਂ ਹੁਣ ਮੈਂ ਥੋੜਾ ਲੇਟ ਹੋ ਗਿਆ ਨਾ, ਇਹ ਠੰਡੀ ਹੋ ਗਈ ਆ, ਪਰ ਜਦੋਂ ਇਹ ਤਵੇ ਤੋਂ ਲਿੱਥਦੀ ਲਿੱਥਦੀ ਖਾਓ ਨਾ, ਰੜਦੀ ਰੜਦੀ, ਤਾਂ ਮਜ਼ਾ ਹੀ ਆ ਜਾਂਦਾ। ਤੰਦੂਰੀ ਰੋਟੀ, 5 ਸਟਾਰ ਦੀ ਰੋਟੀ, ਇਹਦੇ ਮੂਹਰੇ ਕੁਝ ਨਹੀਂ ਹੈਗੀ।
Cars, killer suits, ਲੱਖਾਂ ਦੇ ਪੇੜ। I'm a motherfucking millionaire. Foreign ਦੀ
ਹਾਂ, ਹੋਰ ਲਿਆਇਆ? ਕਿੰਨੀਆਂ ਹੈ?
ਨਹੀਂ, ਮੇਰਾ ਕਿਆ?
ये कोल्ड ड्रिंक ज़्यादा नहीं पीते, ज़्यादा नहीं पीते जी।
है। पीतू हूँ मैं तो।
बेटा, अच्छी नहीं होती ये।
ये अच्छी होती है, मेरी मेरी है, ये देखो। ये वाली है। और वो छोटी है, मॉर्निंग वाली वो है।
हैं?
और वो भी तो बे ये आगे आया। मैं वैसे दे दे वैसे। ये दे दे।
ਬਈ ਇਹਦੇ ਨਾਲ ਹੀ ਕਰਦੇ ਹਾਂ ਅੱਜ ਦੇ ਬਲੌਗ the and ਤੇ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਤੇ ਉਹ ਬਲੌਗ ਦੇ ਐਂਡ ਤੱਕ ਬਣੇ ਰਹਿਣ ਲਈ ਤੁਹਾਡਾ thank you so much. Video ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਤੇ ਥੋੜਾ ਬਿਜ਼ੀ ਹੋਣ ਕਰਕੇ ਹੀ ਬਲੌਗ 2-3 ਦਿਨ ਬਾਅਦ ਪਾ ਰਿਹਾ ਆ, ਪਰ ਉਹ ਵੀ ਮਿਕਸ ਅਪ ਕਰਕੇ। ਤੇ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। Thank you so much. ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਜੈ ਹਿੰਦ।